ਕਰਤਾਰਪੁਰ ਚੁਈ ਯੁੱਧ ਕਾਂਗਸਤੀ ਜਾਲ ਵਿੱਚ ਪਹੁੰਚੇ ਰਾਜਾ ਵੜੇ ਨੇ ਕਿਹਾ ਪੰਜਾਬ ਚ ਅਕਾਲੀ ਭਾਜਪਾ ਦਾ ਸਮਝੌਤਾ ਹੋ ਚੁੱਕਾ ਹੈ ਲੋਕਾਂ ਨੂੰ ਬਣਾ ਰਹੇ ਹਨ ਪੁਰਖ ਯੂ ਕਾਂਕਸ਼ਵਨੋਂ ਕਰਤਾਰਪੁਰ ਵੜਾ ਵਿੱਚ ਅੱਜ ਵਿਸ਼ਾਲ ਤਰੈਲ ਕੀਤੀ ਗਈ ਜਿਸ ਵਿੱਚ ਪੰਜਾਬ ਬੈਂਕਸ ਦੇ ਪ੍ਰਧਾਨ ਰਾਜਾ ਬੜੇ ਵਿਸ਼ੇਸ਼ ਤੌਰ ਤੇ ਪਹੁੰਚੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਚ ਅਕਾਲੀ ਦਲ ਅਤੇ ਭਾਜਪਾ ਦਾ ਸੰਚੋਦਾ ਮੂਚਕਾ ਹੈ ਪਰ ਇਹ ਲੋਕਾਂ ਨੂੰ ਉਪੂਰ ਕਰਾ ਰਹੇ ਹਨ ਉਹਨਾਂ ਕਿਹਾ ਕਿ ਪੰਜਾਬ ਦੀ ਮੌਜੂਦ ਮਾਨ ਸਰਕਾਰ ਹਰਫਰੈਂਟ ਤੇ ਫੇਲ ਦਿਖਾਈ ਦੇ ਰਹੀ ਹੈ ਅਤੇ ਕਿਸਾਨਾਂ ਦੀ ਵਿਰੋਧੀ ਸਰਕਾਰ ਹੈ ਉਹਨਾਂ ਕਹਿ ਕੇ ਹਾਰ ਜਾਂ ਲੋਕ ਸਭਾ ਚੋਣਾਂ ਵਿੱਚ ਜਾਂ ਪੰਜਾਬ ਕਸ਼ 13 ਚੀਤਾ ਉਪਰ ਹੀ ਜਿੱਤ ਪ੍ਰਾਪਤ ਕਰੇਗੀ। ਅੱਜ ਵੀ ਜਿਹੜੀ ਕਰ ਰਹੇ ਤੇ ਭਾਵੇਂ ਕਿ ਪ੍ਰਧਾਨ ਸਰਕਾਰ ਵੱਲੋਂ ਔਰ 15 ਮਿੰਟ ਦਾ ਕੋਈ ਫਰਕ ਨਹੀਂ ਪਿਆ ਬੜੇ ਨੌਜਵਾਨ ਸਾਥੀਆਂ ਆਏ ਔਰ 188 ਲੋਕਾਂ ਨੂੰ ਪਰ ਹੁਗਾਰਾ ਸੀ ਇਸ ਤੋਂ ਵੱਡਾ ਕੀ ਹੋਣਾ ਨਹੀਂ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋਈ ਭਾਈ ਆਸ਼ੂ ਤੇ ਮਿੱਟੂ ਲੜੂਗੀ ਕੋਈ ਆਸ਼ੂ ਮਿੱਟੂ ਨਹੀਂ ਲੜੇ ਉਹ ਤਾਂ ਥੋੜੇ ਵਾਲੇ ਮੀਡੀਆ ਵਾਲੇ ਲੜਾ ਦਿੰਦੇ ਕੋਈ ਨਹੀਂ ਲੜਿਆ ਤੁਸੀਂ ਲੜਾਈ ਵੇਖੀ ਹੈ ਕੋਈ ਨਹੀਂ ਲੜਦਾ ਇਹ ਮੀਡੀਆ ਦੀ ਥੋੜੇ ਵਾਲੇ ਸਾਥੀਆਂ ਦੀ ਕਾੜ ਹੈ ਕੋਈ ਨਹੀਂ ਲੜਦਾ ਪੂਰਾ ਘਟਚੋੜ ਹੋ ਚੁੱਕਿਆ ਇਸੇ ਕਰਕੇ ਦੱਸੋ ਕਿ ਐਸੇ ਮੈਂ बोल ਨਹੀਂ ਰਿਹਾ ਸੁਖਵੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ ਦਾ ਦੇ ਖਿਲਾਫਿਕ ਬਿਆਨ ਪੰਜਾਬ ਸਰਕਾਰ ਨੂੰ ਉਹ ਕੋਸ ਰਿਹਾ ਅੰਦਰੋਂ ਘਟਿਓੜ ਹੋ ਚੁੱਕਿਆ ਹੈ ਆਲਰੇਡੀ 6 7 ਦਾ ਸਮਝੌਤਾ ਹੋ ਚੁੱਕਿਆ ਹੈ ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮੁਕੰਮਲ ਤੌਰ ਤੇ ਖਤਮ ਹੋ ਜਾ ਗਿਆ ਸਿੱਧਾ ਚਾਹੁੰਦੇ ਆ ਕਿ ਸਮਝੌਤਾ ਜਲਦੀ ਹੋ ਜੇ ਔਰ ਸਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਦਾ ਕੁਝ ਹੈ ਨਹੀਂਗਾ ਪਟੜੀ ਜਮਾਂ ਲਾਈਨ ਤੋਂ ਲੈ ਜੇ ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ ਪੰਜਾਬੀ ਉੱਥੇ ਜੁੱਤੀਆਂ ਖਾ ਰਿਆ ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬਿਠਾਓ ਜੀ ਗਰਦਾਸਪੁਰ ਜਿਸ ਪ੍ਰਕਾਰ ਦਾ ਹੁੰਦਾ ਰਿਹਾ ਕਿਉਂਕਿ ਇਸ ਗਰਦਾਸਪੁਰ ਨੇ ਪਹਿਲਾਂ ਜਿਹੜੀ ਹਡੇਰੀ ਸੀ ਆਮ ਆਦਮੀ ਪਾਰਟੀ ਦੀ ਉਹ ਗਰਦਾਸਪੁਰ ਦੇ ਪੰਜ ਸੀਟਾਂ ਸੀ ਅੱਜ ਪਾਰਲੀਮੈਂਟ ਸਰ ਕੋ 6 ਸੀਟਾਂ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੋੜ ਹੈ ਪਾਰਲੀਮੈਂਟ ਦਾ ਉਹ ਗਰਦਾਸਪੁਰ ਸੀਟ ਬਣੇਗੀ ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਦੱਸਦਾ ਵੀ 13 ਦੀਆਂ 13 ਸੀਟਾਂ ਤੇ ਚੋਣਾਂ ਲੜਨਗੇ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਅਸੀਂ ਤੁਹਾਨੂੰ ਜੋ ਵੀ ਹੋ ਜਗਾ ਇਸ ਇਨਫੋਰਮੇਸ਼ਨ ਦੇਾਂਗੇ ਪਰ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਤੇ ਚੋਣਾਂ ਲੜ ਰਹੇ ਹਾਂ। ਅਮਰ ਜੀ ਪਰਮਾਤਮਾ ਸੁੱਖ ਰੱਖੇ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਖਵੀਰ ਬਾਦਲ ਨੂੰ ਜਾਂ ਭਗਵੰਤ ਸਿੰਘ ਮਾਨ ਨੂੰ ਇਹ ਤਾਂ ਨਹੀਂ ਕਹਿੰਦਾ ਵੀ 13 0 ਤੇ 13 0 ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਅਹ ਮਨਖੋਸ਼ ਆ ਕਿ ਮੌਸਮ ਬਹੁਤ ਖਰਾਬ ਸੀ بارش ਸੀ ਪਰ ਫਿਰ ਵੀ ਜਿਹੜਾ ਲੋਕਾਂ ਨੇ ਇੰਨਾ ਪਿਆਰ ਦਿੱਤਾ ਆ ਕਿ ਮੈਂ ਨਹੀਂ ਸਮਝਦਾ ਕਿ ਇੰਨੇ بارش ਦੇ ਵਿੱਚ ਵੀ ਇਸ ਢੰਗ ਦੇ ਨਾਲ ਲੋਕ ਬੈਠੇ ਨੇ ਔਰ ਮੈਂ ਜਿੰਨਾ ਧੰਨਵਾਦ ਆਪਣੇ ਇਲਾਕੇ ਦੇ ਲੋਕਾਂ ਦਾ ਜ਼ਿਲ੍ਹੇ ਦੇ ਕਰਾਂ ਉਹਨਾਂ ਹੀ ਥੋੜਾ ਜਿੰਨੇ ਜਿੰਨੇ ਵੀ ਕਦਮ ਇੱਥੇ ਚੱਲ ਕੇ ਆਇਆ ਮੈਂ ਇਹ ਉਹਨਾਂ ਦਾ ਧੇਨ ਨਹੀਂ ਦੇ ਸਕਦਾ ਲੱਗਦਾ ਕਿ ਕੁਝ ਰੱਤ ਪਿਆਰੀ ਬਦ ਚੋਣਾਂ ਦਾ ਫਿਕਰ ਵੱਜ ਗਿਆ ਜੀ ਲੋਕ ਸਮਝ ਚੁੱਕ ਗਏ ਯਾਰ ਅਸੀਂ ਰੈਣੀ ਚਨਾਵੀ ਮੋੜ 'ਚ ਆ ਪਾੜਾ ਪਰਿਵਾਰ ਰਹਿੰਦਾ ਹੀ ਚਨਾਵੀ ਮੋੜ 'ਚ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀਆ ਉਦੋਂ ਤੋਂ ਲੈ ਕੇ ਤੁਸੀਂ ਮੇਰੀ ਫੇਸਬੁੱਕ ਚੈੱਕ ਕਰ ਲਓ ਪਰਿਵਾਰ ਦੀ 10 10 15 15 ਫੰਕਸ਼ਨ ਰੋਜ਼ ਅਟੈਂਡ ਕਰੀਦੇ ਆ ਹਮੇਸ਼ਾ ਚਨਾਵੀ ਮੋੜ 'ਚ ਰਹਿੰਦਾ ਆ ਹਮਾਂ ਦੀ ਸ਼ੁਰੂਆਤ ਕਰਦੀ ਹੈ ਜੀ ਬੰਦੀ ਕਦੀ ਨਹੀਂ ਕੀਤੀ ਜਿੱਦਣ ਇਲੈਕਸ਼ਨ ਦਾ ਰਿਜ਼ਲਟ ਅਗਲੇ ਦਿਨ ਹੀ ਆਈ ਜਿਹੜੇ ਕੰਮਰ ਕਸੇ ਕਰ ਲੈਨੇ ਆ ਰਾਮਨਾ ਬੰਦੇ ਬਹਿਣ ਵਾਲੇ ਬੰਦੇ ਹੀ ਨਹੀਂ ਸਰ ਮੀਂਹ ਦੇ ਵਿੱਚ ਦੇਖੋ